ਮਨੁੱਖ ਸਮਾਜ ਦੇ ਵਿੱਚ ਰਹਿੰਦੇ ਹੋਏ ਆਪਣੇ ਜੀਵਨ ਨਿਰਵਾਹ ਦੇ ਲਈ ਬਹੁਤ ਕੋਸ਼ਿਸ਼ਾਂ ਕਰਦਾ, ਲੇਕਿਨ ਬਹੁਤ ਸਾਰੇ ਲੋਕ ਅਜਿਹੇ ਹੁੰਦੇ ਨੇ ਜਿਹੜੇ ਆਪਣੇ ਜੀਵਨ ਦੇ ਨਾਲ ਨਾਲ ਸਮਾਜ ਦੇ ਬਾਰੇ ਵੀ ਸੋਚਦੇ ਨੇ, ਯਾਨੀ ਕਿ ਸਮਾਜ ਸੇਵੀ। ਸਮਾਜ ਸੇਵੀ ਕਈ ਤਰ੍ਹਾਂ ਦੇ ਹੁੰਦੇ ਨੇ, ਲੇਕਿਨ ਅੱਜ ਅਸੀਂ ਗੱਲ ਕਰਾਂਗੇ ਉਸ ਸ਼ਖਸ ਦੇ ਨਾਲ ਜਿਹੜੇ ਕਿ ਸਾਇਕਲ ਤੇ ਸਵਾਰ ਹੋ ਕੇ ਇਕੱਲਾ ਪੰਜਾਬ ਹੀ ਨਹੀਂ, ਦੂਰ ਦਰਾਡੇ ਤੱਕ ਲੋਕਾਂ ਨੂੰ ਅਵੇਅਰ ਕਰਦੇ ਨੇ। ਫਿਰ ਚਾਹੇ ਉਹ ਨਸ਼ੇ ਦੀ ਗੱਲ ਕਰ ਲਈਏ ਜਾਂ ਫਿਰ ਸਮਾਜ ਦੇ ਵਿੱਚ ਫੈਲੀਆਂ ਹੋਈਆਂ ਕੁਝ ਹੋਰ ਕੁਰੀਤੀਆਂ ਦੀ ਗੱਲ ਕਰ ਲਈਏ। ਅਸ਼ੋਕ ਕੁਮਾਰ ਜੀ ਅੱਜ ਸਾਡੇ ਨਾਲ ਹੋਣਗੇ, ਜਿਹੜੇ ਕਿ ਸਾਇਕਲ ਦੇ ਉੱਤੇ ਤਮਾਮ ਉਹਨਾਂ ਨੇ ਬਹੁਤ ਅਜਿਹੀਆਂ ਜਗ੍ਹਾਵਾਂ ਤੇ ਉਹ ਪਹੁੰਚੇ ਨੇ, ਲੋਕਾਂ ਨੂੰ ਅਵੇਅਰ ਕੀਤਾ। ਸਾਡੇ ਨਾਲ ਅੱਜ ਮੌਜੂਦ ਨੇ। ਸਤਿ ਸ਼੍ਰੀ ਅਕਾਲ ਸਰ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ।
ਅਸ਼ੋਕ ਜੀ, ਮੈਂ ਗੱਲ ਕਰ ਰਹੀ ਸੀ ਕਿ ਆਪਣੇ ਜੀਵਨ ਨਿਰਵਾਹ ਦੇ ਲਈ ਅਸੀਂ ਸਾਰੇ ਭੱਜਦੇ ਹਾਂ ਦਿਨ ਰਾਤ, ਲੇਕਿਨ ਸਮਾਜ ਦੇ ਲਈ ਸੋਚਣਾ, ਸੁਸਾਇਟੀ ਨੂੰ ਰਿਟਰਨ ਬੈਕ ਕਰਨਾ, ਇਹ ਸੋਚਣਾ ਬਹੁਤ ਘੱਟ ਲੋਕਾਂ ਦੇ ਹਿੱਸੇ ਆਉਂਦਾ। ਸੋ ਤੁਸੀਂ ਹਾਲਾਂਕਿ ਸਾਇਕਲ ਤੇ ਇਹ ਸਾਰਾ ਕੰਮ ਕਰਦੇ ਹੋ, ਸੋ ਥੋੜੀ ਆਪਣੀ ਜਰਨੀ ਦੱਸੋ, ਕਦੋਂ ਸਟਾਰਟ ਕੀਤਾ ਸੀ?
ਸਭ ਤੋਂ ਪਹਿਲਾਂ ਮੈਂ ਡੇਲੀ ਪੋਸਟ ਦੇ ਸਾਰੇ ਦਰਸ਼ਕਾਂ ਨੂੰ ਨਮਸਕਾਰ ਕਰਦਾ ਹਾਂ ਤੇ ਆਪ ਜੀ ਦਾ ਧੰਨਵਾਦ ਕਰਦਾ ਕਿ ਤੁਸੀਂ ਮੈਨੂੰ ਮੌਕਾ ਦਿੱਤਾ। ਇਹ ਦੇਖੋ ਜੀ, ਮੈਂ ਬਚਪਨ ਤੋਂ ਹੀ ਮੈਨੂੰ ਮਤਲਬ ਇਹ ਲਾਲਸਾ ਰਹੀ ਹੈ ਕਿ ਮੈਂ ਕਿਸੇ ਦੇ ਕੰਮ ਆ ਸਕਾਂ, ਕਿਉਂਕਿ ਮੈਂ ਬਹੁਤ ਗਰੀਬੀ ਦੇਖੀ ਹੈ। ਉਸ ਤੋਂ ਬਾਅਦ ਕਾਲਜ ਟਾਈਮ 'ਚ 74 'ਚ ਸਰਦਾਰ ਮਿਲਖਾ ਸਿੰਘ ਜੀ ਸਾਡੇ ਐਜ਼ ਏ ਚੀਫ ਗੈਸਟ ਆਏ ਸੀ ਐਥਲੈਟਿਕ ਮੀਟਸ, ਤੇ ਉਹਨਾਂ ਨੇ ਮੈਨੂੰ 3 ਲੈਗ ਰੇਸ 'ਚ ਮੈਂ ਫਸਟ ਆਇਆ ਸੀ। ਇਸ ਕਰਕੇ ਫਿਰ ਉਹਨਾਂ ਨੇ ਮੈਨੂੰ ਪ੍ਰਾਈਜ਼ ਦਿੱਤਾ ਤੇ ਉਹਨਾਂ ਦੀ ਸ਼ਖਸੀਅਤ ਤੋਂ ਪ੍ਰਭਾਵਿਤ ਹੋ ਕੇ ਮੈਨੂੰ ਹੋਰ ਵੀ ਜ਼ਿਆਦਾ ਮਤਲਬ ਜਨੂੰਨ ਹੋ ਗਿਆ ਕਿ ਮੈਂ ਸਮਾਜ ਦੀ ਸੇਵਾ ਕਰਨੀ ਹੈ। ਉਸ ਤੋਂ ਬਾਅਦ ਮੈਂ ਕੰਟੀਨਿਊਸਲੀ, ਪਹਿਲਾਂ ਤਾਂ ਮੈਂ ਸਰਵਿਸ ਸੀਗਾ, ਮਤਲਬ ਸਾਈਕਲਿੰਗ ਮੈंने ਬੰਦ ਕਰਤੀ ਸੀ। ਉਸ ਤੋਂ 33 ਸਾਲ ਬਾਅਦ ਫਿਰ ਦੁਬਾਰਾ 2014 'ਚ ਸ਼ੁਰੂ ਕਰੀ। ਉਹਦੇ 'ਚ ਮੈंने
ਸਭ ਤੋਂ ਪਹਿਲਾਂ ਕਦੋਂ ਸਟਾਰਟ ਕੀਤੀ ਸੀ, ਕਿੱਥੇ ਗਏ ਸੀ?
ਸਭ ਤੋਂ ਪਹਿਲਾਂ ਮੈਂ 1978 'ਚ 11 ਅਪ੍ਰੈਲ 1978 ਨੂੰ ਰਾਜਪੁਰੇ ਤੋਂ ਵੈਸ਼ਨੋ ਦੇਵੀ ਆਪਣੇ ਦੋਸਤ ਅਸ਼ੋਕ ਸਾਈਕਲ ਨਾਲ ਗਿਆ ਸੀ ਤੇ ਅਸੀਂ 30 ਦਿਨ 'ਚ ਮਾਤਾ ਵੈਸ਼ਨੋ ਦੇਵੀ ਦਰਬਾਰ 'ਚ ਪਹੁੰਚ ਗਏ ਸੀ।
ਅੱਛਾ, ਮੈਸੇਜ ਕੀ ਅਸ਼ੋਕ ਜੀ, ਤੁਸੀਂ ਕੀ ਮੈਸੇਜ ਜਿਹੜਾ ਹੈ ਸਾਇਕਲ ਤੇ ਤੁਸੀਂ ਜਾਂਦੇ ਹੋ, ਮੈਸੇਜ ਕੀ ਦਿੰਦੇ ਹੋ ਲੋਕਾਂ ਨੂੰ?
ਉਹ ਮੈਸੇਜ ਮੈਂ ਦਿੱਤਾ ਜੀ ਆਪਣੀ ਜਿਹੜੀ 2014 'ਚ 31 ਅਗਸਤ 2014 ਨੂੰ ਯਾਤਰਾ ਕਰੀ, ਨਸ਼ਾ ਮੁਕਤ ਸਾਈਕਲ ਯਾਤਰਾ, ਔਰ ਪਾਕਿਸਤਾਨ ਦੇ ਬਾਰਡਰ ਤੇ ਜਾ ਕੇ ਦੋਨੋਂ ਦੇਸ਼ਾਂ ਨੂੰ ਇਹ ਸੰਦੇਸ਼ ਦੇਣਾ ਕਿ ਜੇ ਅਸੀਂ ਆਪਸ 'ਚ ਸ਼ਾਂਤੀ ਭਾਈਚਾਰੇ ਨਾਲ ਰਹਾਂਗੇ ਤਾਂ ਦੋਨੋਂ ਦੇਸ਼ਾਂ ਦੀ ਇਸ 'ਚ ਭਲਾਈ ਹੈ ਤੇ ਆਪਸ 'ਚ ਤਰੱਕੀ ਕਰ ਸਕਦੇ ਹਾਂ। ਇਹ ਮੈਸੇਜ ਦਿੱਤਾ ਸੀ।
ਸੋ ਦੁਬਾਰਾ ਤੁਸੀਂ ਫਿਰ ਸਰਵਿਸ 'ਚ ਚਲੇ ਗਏ ਤੁਸੀਂ, ਉਸ ਤੋਂ ਬਾਅਦ ਫਿਰ ਕਦੋਂ?
ਨਹੀਂ, ਦੁਬਾਰਾ ਇਹ 2014 ਜੀ, 78 'ਚ ਪਹਿਲਾਂ, ਉਸ ਤੋਂ ਬਾਅਦ ਸਰਵਿਸ ਚਲੇ ਗਿਆ, ਫਿਰ 33 ਸਾਲ ਬਾਅਦ ਫਿਰ ਮੈਂ 2014 'ਚ ਸ਼ੁਰੂ ਕਰੀ। ਫਿਰ 2016 'ਚ ਮੈਂ ਸਵੱਛ ਭਾਰਤ ਅਭਿਆਨ ਮੋਦੀ ਜੀ ਤੋਂ ਪ੍ਰਭਾਵਿਤ ਹੋ ਕੇ ਫਿਰ ਉਹ ਲੋਕਾਂ ਨੂੰ ਅਵੇਅਰ ਕੀਤਾ ਕਿ ਸਰਕਾਰ ਦਾ ਕੰਮ ਨਹੀਂ ਹੈ ਗਲੀਆਂ ਮੁਹੱਲੇ ਸਾਫ਼ ਰੱਖਣਾ, ਉਹ ਸਾਡੀ ਆਪਣੀ ਜ਼ਿੰਮੇਵਾਰੀ ਬਣਦੀ ਹੈ। ਜੇ ਅਸੀਂ ਹਰ ਇੱਕ ਚੀਜ਼ ਸਰਕਾਰ 'ਤੇ ਪਾਵਾਂਗੇ ਤਾਂ ਫਿਰ ਤਾਂ ਕੰਮ ਨਹੀਂ ਹੋ ਸਕਦੇ।
ਹਰ ਇੱਕ ਕੰਮ ਸਾਨੂੰ ਆਪਣੀ ਵੀ ਜ਼ਿੰਮੇਵਾਰੀ ਲੈਣੀ ਪੈਂਦੀ ਹੈ। ਤੇ ਮੈਂ ਪੰਫਲੇਟ ਛਪਾਏ, ਛਪਾ ਕੇ ਰਸਤੇ ਉਹ ਦਿੰਦਾ ਗਿਆ ਤੇ 2 ਅਕਤੂਬਰ ਨੂੰ ਵਿਜੇ ਚੌਂਕ 'ਚ ਮੈਨੇ ਇਹ ਸੰਦੇਸ਼ ਦਿੱਤਾ। ਉੱਥੇ ਰੈਲੀ 'ਚ ਉੱਥੇ ਮੈਨੂੰ ਜੋ ਲੋਕ ਮਿਲੇ, ਉਹਨਾਂ ਨੇ ਬਹੁਤ ਐਪਰੀਸ਼ੀਏਟ ਕਰਿਆ ਮੈਨੂੰ। ਸਕੂਲ ਦੇ ਬੱਚੇ ਵੀ ਆਏ ਹੋਏ ਸੀ, ਪ੍ਰਿੰਸੀਪਲ ਸਾਹਿਬ ਨਾਲ ਉਹਨਾਂ ਨੂੰ ਵੀ ਇੰਟਰਵਿਊ ਹੋਈ ਮੇਰੀ, ਬਹੁਤ ਖੁਸ਼ ਹੋਏ ਉਹ।
ਅੱਛਾ, ਜਿਵੇਂ ਤੁਸੀਂ ਦੱਸ ਰਹੇ ਸੀ ਕਿ ਬਹੁਤ ਸਾਰੇ ਲੋਕਾਂ ਨੇ ਤੁਹਾਨੂੰ ਐਪਰੀਸ਼ੀਏਟ ਵੀ ਕੀਤਾ, ਸਨਮਾਨਿਤ ਵੀ ਕੀਤਾ, ਸੋ ਹੁਣ ਤੱਕ ਕਿਹਨਾਂ ਕਿਹਨਾਂ ਤੋਂ ਸਨਮਾਨ ਪ੍ਰਾਪਤ ਹੋਇਆ?
ਮੈਂ ਸਭ ਤੋਂ ਪਹਿਲਾਂ ਜੀ 2015 ਚ ਕਾਲਕਾ ਦੀ ਐਸਡੀਐਮ ਮੈਡਮ ਗੌਰੀ ਮਿੱਡਾ ਜੀ ਸੀ ਐਸਡੀਐਮ, ਉਹਨਾਂ ਨੇ ਸਨਮਾਨਿਤ ਕਰਿਆ ਮੈਨੂੰ ਕਾਲਕਾ ਬਾਘਾ ਬਾਰਡਰ ਜਾਣ ਤੇ। ਉਸ ਤੋਂ ਬਾਅਦ ਫਿਰ ਕਾਲਕਾ ਦੇ ਹੀ ਮੈਡਮ ਸੀ ਰਿਚਾ ਰਾਠੀ, ਉਹਨਾਂ ਨੇ, ਤੇ ਤੀਸਰੀ ਵਾਰ ਫਿਰ ਮੈਨੂੰ ਰਿਚਾ ਰਾਠੀ ਜੀ ਨੇ ਹੀ ਸੁਤੰਤਰਤਾ ਦਿਵਸ ਤੇ ਸਨਮਾਨਿਤ ਕੀਤਾ 2017 ਚ। ਤੇ 2022 ਚ ਮੈਨੂੰ ਉੱਥੇ ਖਰੜ ਦੇ ਐਸਡੀਐਮ ਸਾਹਿਬ ਸਰਦਾਰ ਰਵਿੰਦਰ ਸਿੰਘ ਜੀ ਨੇ ਸਨਮਾਨਿਤ ਕੀਤਾ। ਮੈਂ ਉਹਨਾਂ ਦਾ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਮੈਨੂੰ 5 ਸਾਲ ਦੇ ਛੋਟੇ ਸਮੇਂ 'ਚ ਮਤਲਬ ਪਛਾਣਿਆ, ਕਿਉਂਕਿ ਮੈਂ ਇੱਥੇ ਆ ਕੇ ਵੀ ਕਾਫੀ ਕੰਮ ਕਰਾਏ ਆ। ਖਰੜ ਲਾਂਡਰਾ ਰੋਡ ਮੈਡਮ ਅਨਮੋਲ ਗਗਨ ਮਾਨ ਦੀ ਸਹਾਇਤਾ ਨਾਲ ਉਹ ਬਣਵਾਇਆ, ਜਿਸ ਕਰਕੇ ਮੈਨੂੰ ਇੱਥੇ ਪਛਾਣ ਮਿਲੀ।
ਹੁਣ ਤਾਂ ਮੈਨੂੰ ਲੱਗਦਾ ਲੋਕ ਵੀ ਪਛਾਣਦੇ ਹੋਣੇ ਵੀ ਜੇ ਕੋਈ ਦਿੱਕਤ ਆ ਰਹੀ ਹੈ ਤਾਂ ਸਿੱਧਾ ਅਸ਼ੋਕ ਜੀ ਨੂੰ ਮਿਲੋ ਜਾ ਕੇ।
ਆਉਂਦੇ ਆ ਜੀ, ਸਾਡੀ ਸੁਸਾਇਟੀ 'ਚ ਵੀ ਜੋ ਵੀ ਕੋਈ ਕੰਮ ਕਰਾਉਣਾ ਹੁੰਦਾ ਤਾਂ ਮੇਰੇ ਕੋਲ ਅਪਰੋਚ ਕਰਦੇ ਆ। ਮੈਂ ਕਦੇ ਮੱਥੇ ਵੱਟ ਨਹੀਂ ਪਾਇਆ, ਖਿੜੇ ਮੱਥੇ ਕੰਮ ਕਰਾਉਣਾ। ਬਾਕੀ ਸਭ ਤੋਂ ਵੱਡੀ ਗੱਲ ਇਹ ਆ ਵੀ ਮੈਂ ਕੋਈ ਪੋਸਟ ਲੈ ਕੇ ਕੰਮ ਨਹੀਂ ਕਰ ਸਕਦਾ ਜੀ, ਕਿਉਂਕਿ ਪੋਲੀਟਿਕਸਾਂ ਨਾਲ ਮੈਨੂੰ ਕੋਈ ਉਹ ਨਹੀਂ ਹੈ। ਮੈਂ ਕੋਈ ਇਹ ਨਹੀਂ ਵੀ ਕੋਈ ਚੁਣਾਵ ਲੜਨਾ ਹੈ ਜਾਂ ਸਮਾਜ ਸੇਵਾ ਕਰਕੇ।
ਹਾਲੇ ਤਾਂ ਮੈਂ ਪੁੱਛਣਾ ਸੀ ਤੁਹਾਨੂੰ।
ਹਾਂਜੀ, ਤੋ ਮੈਨੂੰ ਆਪਣੇ ਆਪ ਹੀ ਮਤਲਬ ਇਹ ਰਹਿੰਦਾ ਵੀ ਮੈਂ ਬਿਨਾਂ ਪੋਸਟ ਤੋਂ ਕੰਮ ਕਰਾਂ ਤਾਂ ਉਹ ਅੱਛਾ ਹੈ।
ਅੱਛਾ, ਜਿਵੇਂ ਤੁਸੀਂ ਹਾਲਾਂਕਿ ਪਹਿਲਾਂ ਹੀ ਜਵਾਬ ਦਿੱਤਾ ਕਿ ਮੈਂ ਕੋਈ ਚੁਣਾਵ ਨਹੀਂ ਲੜਨਾ, ਆਮ ਤੌਰ ਤੇ ਲੋਕ ਰਿਲੇਟ ਕਰ ਲੈਂਦੇ ਵੀ ਐਂ ਤਾਂ ਕੋਈ ਭੱਜਿਆ ਨਹੀਂ ਫਿਰਦਾ, ਵੀ ਜ਼ਰੂਰ ਕੋਈ ਨਾ ਕੋਈ ਪਿੱਛੇ ਹੋਏਗਾ ਮੋਟਿਵ। ਕਈ ਵਾਰ ਲੋਕ ਇਹ ਵੀ ਸੋਚ ਲੈਂਦੇ ਨੇ। ਤੁਹਾਨੂੰ ਕਦੇ ਕਿਸੇ ਨੇ ਕਿਹਾ ਕਿ
ਇਹਦੇ ਬਾਰੇ ਮੈਂ ਦੱਸਦਾ ਜੀ ਤੁਹਾਨੂੰ, ਮੈਂ ਇੱਥੇ ਕਮੇਟੀ 'ਚ ਗਿਆ ਈਓ ਸਾਹਿਬ ਕੋਲ, ਉਹਨਾਂ ਨੂੰ ਫੋਨ ਕਰਿਆ ਜਿਹੜਾ ਮਾਂ ਮਨਸਾ ਦੇਵੀ ਮੰਦਿਰ ਕੋਲ ਰਸਤਾ ਖਰਾਬ ਹੈ ਉਹਦੇ ਬਾਰੇ, ਤੇ ਉਹ ਮੈਨੂੰ ਕਹਿੰਦੇ ਜੀ ਤੁਸੀਂ ਕੋਈ ਚੁਣਾਵ ਲੜਨਾ ਹੈ? ਮੈਂ ਕਿਹਾ ਜੀ ਹਰ ਇੱਕ ਕੰਮ ਚੁਣਾਵ ਲੜਨ ਵਾਸਤੇ ਨਹੀਂ ਕਰਾਏ ਜਾਂਦੇ। ਮੈਂ ਕਿਹਾ ਮੈਂ ਤਾਂ ਸਮਾਜ ਸੇਵੀ ਹਾਂ, ਮੇਰਾ ਕਿਸੇ ਪੋਲੀਟੀਕਲ ਪਾਰਟੀ ਨਾਲ ਕੋਈ ਲੈਣਾ ਦੇਣਾ ਨਹੀਂ, ਮੈਂ ਤਾਂ ਸਿਰਫ ਸਮਾਜ ਦੀ ਸੇਵਾ ਵਾਸਤੇ ਕੰਮ ਕਰਾਉਣਾ। ਕਹਿੰਦੇ ਠੀਕ ਹੈ ਜੀ, ਕਹਿੰਦੇ ਕਰਾਓ।
ਉਲਟ ਹੋ ਗਿਆ, ਕਿਉਂਕਿ ਚੁਣਾਵ ਲੜਨਾ ਵੀ ਮੈਨੂੰ ਨਹੀਂ ਲੱਗਦਾ ਵੀ ਜਾਂ ਕਿਸੇ ਨੂੰ ਵੀ ਨਹੀਂ ਲੱਗ ਸਕਦਾ ਕਿ ਚੁਣਾਵ ਲੜਨਾ ਜਾਂ ਚੋਣਾਂ ਲੜਨਾ ਜਿਹੜਾ ਕੋਈ ਅਪਰਾਧ ਹੋ ਸਕਦਾ। ਹਾਲਾਂਕਿ ਇਹਨੂੰ ਚੰਗੇ ਪਾਸੇ ਦੇਖਣ ਨਾਲੋਂ ਲੋਕੀ ਇਮੇਜ ਇੰਨੀ ਮੈਨੂੰ ਲੱਗਦਾ ਪੋਲੀਟੀਸ਼ੀਅਨਸ ਦੀ ਖਰਾਬ ਹੋ ਗਈ ਕਿ ਇਹਨੂੰ ਮਾੜਾ ਸਮਝਣ ਲੱਗ।
ਬਿਲਕੁਲ ਜੀ। ਉਹ ਮੈਂ ਉਹਨਾਂ ਨੂੰ ਇਹ ਜਵਾਬ ਦਿੱਤਾ, ਉਹਨਾਂ ਨੇ ਉਹ ਕਹਿੰਦੇ ਠੀਕ ਹੈ, ਕਹਿੰਦੇ ਤੁਸੀਂ ਜਦ ਵੀ welcome, ਜਦ ਮਰਜ਼ੀ ਆਓ ਸਾਡੇ ਕੋਲ, ਅਸੀਂ ਤੁਹਾਡੇ ਕੰਮ ਕਰਾਂਗੇ। ਔਰ ਇਸ ਦੀ ਸੱਚਾਈ ਵੀ ਹੈ, ਮੈਂ ਕਿਸੇ ਵੀ ਆਫੀਸਰ ਕੋਲ ਚਲੇ ਜਾਵਾਂ ਤਾਂ ਮੇਰੇ ਕੰਮ ਹੁੰਦੇ ਆ, ਕਿਉਂਕਿ ਪੋਲੀਟਿਕਸ ਦਾ ਹੈ ਵੀ ਅੱਜ 5 ਸਾਲ ਉਹਨਾਂ ਦੀ ਸਰਕਾਰ ਹੈ, ਹੁਣ ਜੇ ਉਹਨਾਂ ਨਾਲ ਜੁੜੇ ਹੋਵਾਂਗੇ ਤਾਂ ਸਾਨੂੰ ਪੁੱਛਣਗੇ ਲੋਕ, ਅਫਸਰ ਪੁੱਛਣਗੇ, ਜੇ ਉਹਨਾਂ ਦੀ ਸਰਕਾਰ ਚਲੀ ਗਈ ਫਿਰ ਨਹੀਂ ਪੁੱਛਦੇ। ਤੇ ਅਸੀਂ ਸਦਾ ਬਾਹਰ ਹਾਂ, ਜਦ ਮਰਜ਼ੀ ਚਲੇ ਜਾਈਏ।
ਜਿਹੜੀ ਮਰਜ਼ੀ ਸਰਕਾਰ ਹੋਵੇ, ਫਿਰ ਮੈਂ ਜਿਸ ਤੋਂ ਵੀ ਕੋਈ ਕੰਮ ਕਰਾਉਣਾ ਤੇ ਉਹਨਾਂ ਦਾ ਧੰਨਵਾਦ ਜ਼ਰੂਰ ਕਰਦਾ। ਇਹ ਮੇਰੀ ਮਤਲਬ ਚਾਹੇ ਖੂਬੀ ਸਮਝ ਲਓ, ਕੁਛ ਸਮਝ ਲਓ, ਤਾਂ ਮੈਂ ਧੰਨਵਾਦ ਜ਼ਰੂਰ ਕਰਦਾ ਜਿਸ ਤੋਂ ਵੀ ਅੱਜ ਤੱਕ ਕੰਮ ਕਰਾਇਆ।
ਅਸ਼ੋਕ ਜੀ, ਹੁਣ ਤੱਕ ਤੁਸੀਂ ਸਾਇਕਲ ਤੇ ਕਿੰਨੀ ਜਰਨੀ, ਕਿੰਨੀ ਯਾਤਰਾ ਕਿੰਨੀ ਕਰ?
ਮੈਂ ਵੈਸੇ ਤਾਂ 8-10 ਯਾਤਰਾ ਕਰ ਚੁੱਕਿਆ ਤੇ ਉਹਦੇ ਸਭ ਤੋਂ ਜਿਹੜੀਆਂ ਅਹਿਮ ਹੈ, ਜਿਹਨਾਂ ਦੀ ਮੈਂ ਆਪਣੀ ਬੁੱਕ ਲਿਖੀ ਹੈ ਤ੍ਰਿਵੇਣੀ, ਮੇਰੀ ਆਤਮ ਕਥਾ, ਔਰ ਸਰਦਾਰ ਮਿਲਖਾ ਸਿੰਘ ਜੀ ਨੇ ਉਹ ਮੇਰੀ ਬੁੱਕ ਰਿਲੀਜ਼ ਕਰੀ ਆਪਣੀ ਕੋਠੀ ਤੇ। ਤੇ ਉਹ ਇੰਨੀ ਵਧੀਆ ਮਤਲਬ ਤਿੰਨ ਯਾਤਰਾ ਰਹੀਆਂ ਮੇਰੀਆਂ। ਪਹਿਲੀ ਮੇਰੀ ਮੈਂ ਆਪਣੇ ਪੇਰੈਂਟਸ ਨੂੰ, ਮੇਰੇ ਫਾਦਰ ਸਾਹਿਬ ਦੀ 100ਵੀਂ ਪੁੰਨਤਿਥੀ ਸੀ ਉਸ ਤੇ 2014 ਨੂੰ, 1914 ਦੇ ਬਰਥ ਸੀ ਉਹਨਾਂ ਦਾ, ਉਹਨਾਂ ਨੂੰ ਸਮਰਪਿਤ ਕਰੀ ਸੀ ਉਹ ਨਸ਼ਾ ਮੁਕਤ ਸਾਈਕਲ ਯਾਤਰਾ ਕਾਲਕਾ ਤੋਂ ਬਾਘਾ ਬਾਰਡਰ। ਉਸ ਤੋਂ ਬਾਅਦ 2016 'ਚ ਸਵੱਛ ਭਾਰਤ ਅਭਿਆਨ ਉਹ ਕਰੀ। ਤੀਸਰੀ ਮੈਂ ਕਰੀ ਜਿਹੜੀ ਬਹੁਤ ਅਹਿਮ ਸੀ, ਕਾਲਕਾ ਤੋਂ 2018 'ਚ ਕਾਲਕਾ ਟੂ ਹੁਸੈਨੀਵਾਲਾ ਬਾਰਡਰ, ਜਿੱਥੇ ਡੀਸੀ ਸਾਹਿਬ ਕੋਲ ਮੈਂ ਜਦ ਮਿਲਣ ਗਿਆ ਤਾਂ ਉਹਨਾਂ ਨੇ ਕਿਹਾ ਵੀ ਤੁਹਾਡਾ ਰਹਿਣ ਦਾ ਕੋਈ ਪ੍ਰਬੰਧ ਹੈ? ਮੈਂ ਕਿਹਾ ਨਹੀਂ ਜੀ, ਮੇਰਾ ਤਾਂ ਕੋਈ ਪ੍ਰਬੰਧ ਨਹੀਂ ਹੈ। ਉਹਨਾਂ ਨੇ ਸਰਕਟ ਹਾਊਸ 'ਚ ਮੈਨੂੰ ਕਮਰਾ ਬੁੱਕ ਕਰਵਾ ਕੇ ਦਿੱਤਾ, ਜਿਸ ਦੇ ਲਈ ਮੈਂ ਸ਼੍ਰੀ ਰਾਮਵੀਰ ਜੀ ਉਸ ਵਕਤ ਦੇ ਡੀਸੀ ਸਾਹਿਬ ਦਾ ਦਿਲੋਂ ਧੰਨਵਾਦ ਕਰਦਾ ਹਾਂ।
ਅਸ਼ੋਕ ਜੀ, ਕਈ ਵਾਰ ਇਹ ਵੀ ਹੁੰਦਾ ਕਈ ਲੋਕ ਠੀਕ ਹੈ, ਕਈ ਲੋਕ ਸਮਰਥਨ ਚ ਆ ਜਾਂਦੇ ਆ, ਅਪਰੀਸ਼ੀਏਟ ਕਰਦੇ, ਲੇਕਿਨ ਕਈ ਕਈ ਲੋਕ ਇਹ ਵੀ ਸੋਚਦੇ ਵੀ ਪਤਾ ਨਹੀਂ ਕਿਹੜਾ ਕੰਮ ਲੱਗੇ ਹੋਏ ਆ। ਸੋ ਇਦਾਂ ਦੇ ਵੀ ਲੋਕ, ਤੁਹਾਨੂੰ ਇਦਾਂ ਦੇ ਵੀ ਜ਼ਰੂਰ ਕਦੀ ਸੁਣਨ ਨੂੰ ਮਿਲਿਆ ਹੋਵੇਗਾ।
ਇਹ ਤਾਂ ਰਾਜੇ ਮਹਾਰਾਜਾ ਨਾਲ ਵੀ ਹੁੰਦੀ ਰਹੀ ਹੈ ਜੀ। ਮੈਂ ਤਾਂ ਕਿਹਦਾ ਵਿਚਾਰਾ, ਪਰ ਮੈਂ ਕਿਸੇ ਦੀ ਪਰਵਾਹ ਨਹੀਂ ਕਰਦਾ। ਜੋ ਮੈंने ਕੰਮ ਕਰਨਾ ਉਹ ਕਰਨਾ, ਮੈਂ ਕਰਕੇ ਹਟਦਾ। ਜੋ ਮੈਂ ਸੋਚ ਲਿਆ ਵੀ ਮੈंने ਇਹ ਕੰਮ ਕਰਨਾ, ਉਹਦੇ ਪਿੱਛੇ ਨਹੀਂ ਹਟਦਾ।
ਅਗਲਾ ਕੀ ਮਿਸ਼ਨ ਰੱਖਿਆ ਹੋਇਆ?
ਅਗਲਾ ਮਿਸ਼ਨ ਮੇਰਾ ਇਸ ਪਿਛਲੇ ਸਾਲ ਸੀਗਾ ਜੀ, ਸ੍ਰੀ ਕਰਤਾਰਪੁਰ ਸਾਹਿਬ ਜਾਣ ਦਾ ਸਾਈਕਲ ਤੇ। ਮੇਰਾ ਮਤਲਬ ਵੀਜ਼ਾ ਵਗੈਰਾ ਵੀ ਹੋ ਗਿਆ ਸੀ, ਤੋ ਫਿਰ ਕੁਛ ਅੜਚਨ ਇਹੋ ਜਿਹੀ ਪੈ ਗਈ ਘਰ ਦੀ ਤੇ ਮੈਂ ਜਾ ਨਹੀਂ ਸਕਿਆ। ਨਹੀਂ, ਮੇਰਾ ਉੱਥੇ ਮਨ ਹੈ ਇੱਕ ਵਾਰ ਜਾਣ ਦਾ ਵੀ ਪਾਕਿਸਤਾਨ ਮੌਕਾ ਮਿਲਿਆ ਜ਼ਰੂਰ ਕੋਸ਼ਿਸ਼ ਕਰੂੰਗਾ ਮੈਂ।
ਜਾਓਗੇ ਮੌਕਾ ਮਿਲਿਆ ਤਾਂ? ਬਹੁਤ ਸ਼ੁਕਰੀਆ ਗੱਲਬਾਤ ਕਰਨ ਦੇ ਲਈ। ਸੋ ਕੁਝ ਲੋਕ ਹੁੰਦੇ ਨੇ ਅਜਿਹੇ ਜਿਹੜੇ ਆਪਣੇ ਜੀਵਨ ਦੇ ਨਾਲ ਨਾਲ, ਆਪਣੀ ਜ਼ਿੰਦਗੀ ਦੇ ਨਾਲ ਨਾਲ ਬਹੁਤਿਆਂ ਦੀ ਜ਼ਿੰਦਗੀ ਸਵਾਰਨ ਬਾਰੇ ਸੋਚਦੇ ਨੇ। ਉਹਨਾਂ ਵਿੱਚੋਂ ਇੱਕ ਤੁਸੀਂ ਨਾਲ ਦੇਖ ਰਹੇ ਹੋ ਅਸ਼ੋਕ ਕੁਮਾਰ। ਉਹਨਾਂ ਨੇ ਆਪਣੀ ਯਾਤਰਾ ਵੀ ਦੱਸੀ ਕਿਵੇਂ ਬਚਪਨ ਤੋਂ ਹੀ ਲੈ ਕੇ ਹੁਣ ਤੱਕ ਲਗਾਤਾਰ ਉਹ ਇਸੇ ਮਿਸ਼ਨ ਦੇ ਵਿੱਚ ਜੁਟੇ ਹੋਏ ਨੇ। ਵੀਡੀਓ ਜਰਨਲਿਸਟ ਵਿਸ਼ਾਲ ਦੇ ਨਾਲ ਪ੍ਰਿਯੰਕਾ ਮਿੱਲੂ, Daily Post Punjab Haryana Himachal, ਖਰੜ।